ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਹੋਣਾ ਦੇ ਘਰ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਕਿੱਲੇ ਦੇ ਉੱਪਰੋਂ ਪਾਈਆਂ ਨੇ, ਕਾਫੀ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਇਸ ਘਰੋਂ ਵੀ। ਅੱਜ ਇਸ ਵੀਡੀਓ ਵਿੱਚ ਦੋਸਤੋ ਤਿੰਨ ਵਹਿੜਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਵਾਂਗੇ। ਇੱਕ ਵਹਿੜ ਤੇ ਇੱਕ ਮੱਝ ਬਿਲਕੁਲ ਜਿਹੜੇ ਦੋਸਤੋ ਗੱਭਣ ਤਿਆਰੀ ਵਾਲੇ ਪਸ਼ੂ ਉਹ ਦੋਨੋਂ, ਤੇ ਤਿੰਨ ਸੂਏ ਸੂਏ ਆ। ਇੱਕ ਵੱਛੀ, ਇੱਕ ਵਹਿੜ ਬਿਲਕੁਲ ਸੱਜਰ ਪਹਿਲਾ ਸੂਆ ਸੂਈ ਆ ਦੋਸਤੋ, ਇੱਕ ਕੋਈ ਤੋਕੜ ਅੱਗੇ ਬਣੇ ਵੀ ਆ ਦੋਸਤੋ, ਕੋਈ ਦੋ ਕੁ ਮਹੀਨੇ ਦੀ ਗੱਭਣ ਵੀ ਹੈਗੀ ਆ। ਬਾਕੀ ਚੈੱਕ ਪਾਸ ਵਿੱਚ ਆਉਂਦੀ ਆ ਜਾਂ ਨਹੀਂ, ਉਹ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਇੱਕ ਵਾਰ ਦੋਸਤੋ ਸੱਜਰ ਸੂਈ ਸਵਾਈ ਤੁਹਾਨੂੰ ਇੱਕ ਹੋਰ ਦਿਖਾ ਦਾਂਗੇ ਲਾਸਟ ਦੇ ਵਿੱਚ। ਸੋ ਰੇਟ ਪੜਤਾ ਬਿਲਕੁਲ ਜਾਇਜ਼, ਨਾਰਮਲ ਰੇਟ ਪੜਤਾ ਹੁੰਦਾ। ਸੋ ਬਾਕੀ ਆਓ ਆਪਣੀ ਨਰਕ ਪਰਖਾ ਤਸੱਲੀ ਆ ਦੋਸਤੋ, ਉਹ ਜ਼ਰੂਰ ਕਰ ਲਿਆ ਕਰੋ, ਠੀਕ ਆ। ਪਸ਼ੂ ਤੁਹਾਨੂੰ ਅੱਜ ਟੋਟਲ ਜੇਕਰ ਆਪਾਂ ਗੱਲ ਕਰੀਏ ਪੰਜ ਕੁ ਨਗ ਤੁਹਾਨੂੰ ਦਿਖਾ ਦਿੰਦੇ ਆ। ਤਿੰਨ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਦੋਸਤੋ ਤਿੰਨ ਵਹਿੜਾਂ, ਦੋ ਮੱਝਾਂ। ਤੇ ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ ਇੱਕੀ ਜੁਲਾਈ ਆ ਤੇ ਸਮਾਂ ਕੋਈ ਮਾਰਨਿੰਗ ਸਾਢੇ ਦਸ ਪੌਣੇ ਗਿਆਰਾਂ ਵਜੇ ਦਾ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬੜੇ ਵਧੀਆ ਵੀਰ ਸਤਨਾਮ ਸਿਆ।
ਹਾਂਜੀ, ਵਧੀਆ ਵਧੀਆ, ਕਿਰਪਾ ਮਾਲਕ ਦੀ।
ਹੋਰ ਮਹਾਰਾਜ ਠੀਕ ਠਾਕ ਜੀ? ਚਲੋ ਸ਼ੁਕਰ ਆ, ਸ਼ੁਕਰ ਆ।
ਹਾਂਜੀ,
ਤੇ ਸਤਨਾਮ ਅੱਜ ਪਸ਼ੂ ਪੰਜ ਆਪਣੇ ਕੋਲ,
ਅੱਜ ਭਾਜੀ ਪੰਜ ਏ, ਤਿੰਨ ਵਹਿੜਾਂ, ਇੱਕ ਮੈਂ ਆ ਤੇ ਇੱਕ ਮੈਂ ਗੱਭਣਿਆ ਤੇ ਇੱਕ ਮੰਨ ਲਓ ਹੈਗੀ ਆ ਦੋ ਕੁ ਮਹੀਨਿਆਂ ਦੇ ਬਣੀ, ਪਰ ਚੈੱਕ ਅਜੇ ਆਪਾਂ ਨਹੀਂ ਕਰਾਈ, ਡਾਕਟਰ ਨਹੀਂ ਅੱਜ ਆਇਆ ਤੇ ਬਾਕੀ ਹੁਣੇ ਲਿਆਂਦੀ ਹੈ, ਲਿਆ ਕੇ ਬੱਧੀ ਆ।
ਤਿੰਨ ਵਹਿੜਾਂ, ਹਾਂ, ਹਾਂ ਹਾਂ, ਅੱਛਾ ਜੀ, ਮਤਲਬ ਕਿ ਦੋ ਮਹੀਨੇ ਪੂਰੇ ਹੋ ਗਏ ਆ।
ਆ ਦੋ ਮਹੀਨਿਆਂ ਦੇ ਹੋ ਗਏ ਜੀ ਘਰ ਵਾਲੇ।
ਤੇ ਜੇਕਰ ਆਪਣਾ ਚਲੋ ਡਾਕਟਰ ਸਾਹਿਬ ਆ ਜੇ, ਚੈੱਕ ਪਾਸ ਕਰਾ ਦਿਓ, ਫਿਰ ਉਹ ਹਿਸਾਬ ਨਾਲ ਜਿਹੜੇ ਕੋਈ ਸੱਜਣ ਵੀਰ ਪੁੱਛਣਗੇ ਉਹਨਾਂ ਨੂੰ ਦੱਸ ਦਿਆ ਜੇ ਵੀ।
ਹਾਂਜੀ, ਫਿਰ ਉਸ ਹਿਸਾਬ ਨਾਲ ਦੱਸ ਦਾਂਗੇ, ਆਪਣੇ ਡਾਕਟਰ ਨੇ ਆ ਜਾਣਾ, ਫਿਰ ਉਹ ਜਿਹੜਾ ਕੋਈ ਸੱਜਣ ਵੀਰ ਪੁੱਛੂ ਉਸ ਹਿਸਾਬ ਨਾਲ ਉਹਨੂੰ ਦੱਸ ਦਾਂਗੇ ਵੀ ਬਾਈ ਗੱਭਣ ਆ ਜਿੱਦਾਂ ਵੀ ਹੋਈ।
ਠੀਕ ਹੈ ਜੀ। ਲਓ ਦੋਸਤੋ ਗੱਭਣ ਦੀ ਵੈਰੀਫਾਈ ਹੋ ਜਾਊਗੀ, ਕੋਈ ਘੰਟੇ ਡੇਢ ਘੰਟੇ ਤੱਕ ਡਾਕਟਰ ਆ ਜਾਊਗਾ ਤੇ ਡਾਕਟਰ ਚੈੱਕ ਕਰ ਲੂਗਾ ਦੋਸਤੋ। ਉਸ ਤੋਂ ਬਾਅਦ ਵੀਰਾਂ ਦਾ ਵੀ ਆਪਾਂ ਦੱਸ ਦਾਂਗੇ, ਜਿਹੜਾ ਵੀਰ ਵੀ ਇਸ ਮੱਝ ਦੇ ਸੰਬੰਧਿਤ ਫੋਨ ਕਰੂਗਾ, ਗੱਲ ਕਰੂਗਾ, ਠੀਕ ਆ। ਤੇ ਸ਼ੁਰੂਆਤ ਪਹਿਲਾਂ ਦੋਸਤੋ ਇੱਧਰੋਂ ਕਰ ਲਾਂਗੇ ਆਪਾਂ। ਗੱਭਣ ਪਸ਼ੂ ਤੁਹਾਨੂੰ ਦਿਖਾ ਦਿੰਦੇ ਆ। ਦੋ ਪਸ਼ੂ ਆ, ਦੋਵੇਂ ਗੱਭਣ ਆ, ਬਾਕੀ ਤਿੰਨੇ ਸੂਏ ਜਿਹੜੇ ਦੁੱਧ ਤੇ ਚੱਲਣ ਡਏ ਆ। ਇਹ ਆਪਣੇ ਕੋਲ ਜਿਹੜੀ ਸਾਹਿਬ ਵਹਿੜ ਆ ਗਈ ਆ।
ਇਹ ਭਾਜੀ ਵੈੜ ਆਪਣੇ ਗੱਭਣ ਆ ਜੀ, ਇਹ ਮੰਨ ਲਓ ਖੜਦੀ ਕੋਈ ਹਫਤਾ ਖੰਡ ਜੀ, ਹਫਤਾ ਕੁ ਲੈ ਜਾਣਾ ਜੀ ਇਹਨੇ ਜੀ।
ਅੱਛਾ ਜੀ, ਹਫ਼ਤਾ ਕੁ ਲੈ ਜਾਊਗੀ। ਸੂਆ ਕਿੰਨਵਾਂ?
ਸੂਆ ਭਾਈ ਦੂਜਾ ਸੂਣਾ ਹਰਕੀ ਨੇ,
ਲਓ ਜੀ ਦੂਜਾ ਸੂਆ ਦੋਸਤੋ ਸੂਣਾ, ਹਫ਼ਤਾ ਕੁ ਜੇ ਸਮਾਂ ਲੈਂਦੀ ਆ।
ਹਫਤਾ ਕੁ ਢਿੱਲਾਂ ਢੁੱਲਾਂ ਬਣੀਆਂ ਜੀ, ਹਫਤਾ ਲੈ ਜਾਣਾ ਇਹਨੇ।
ਆਹ ਦੇਖੋ ਢਿੱਲਾਂ ਢੁੱਲਾਂ ਕਾਫੀ ਆ, ਬਾਕੀ ਕ੍ਰੋਸ ਅੰਗ ਦੇ ਵਿੱਚ ਆ, ਗੁੱਲ ਗੁੱਲ ਬਹੁਤ ਆ ਥਣ ਦਾ। ਆ ਤੁਸੀਂ ਵੇਖੋ। ਲਿਆਓ। ਸੂਆ ਪਹਿਲਾ ਕਿ ਦੂਜਾ ਦੱਸਿਆ ਸੀ?
ਦੂਜਾ ਭਾਈ ਦੂਜਾ ਜੀ।
ਦੂਜਾ ਸੂਆ। ਲਿਆਓ ਕੋਈ ਨਹੀਂ,
ਸੂਆ ਲਾਗੋਂ ਫੜ ਮੜੀ ਘੁੱਟ।
ਆ ਲਾ ਦਿਓ ਜੀ ਬੂਆ। ਠੀਕ ਹੈ, ਹਾਈਟ ਮੀਡੀਅਮ ਦੇ ਵਿੱਚ ਆ ਦੋਸਤੋ ਤੇ ਕਾਫੀ ਕਲਰ ਤੇ ਬਲੈਕ ਕਲਰ ਦਾ ਕੰਬੀਨੇਸ਼ਨ ਆ, ਠੀਕ ਹੈ ਜੀ। ਸੋ ਇੱਕ ਰੰਗ ਆ, ਬਾਕੀ ਹਵਾਨਾ ਲੇਵਾ ਬਹੁਤ ਸੋਹਣਾ, ਸਾਫ ਸੁਥਰਾ ਲੇਵਾ, ਢਿੱਲ ਢੁੱਲ ਕਾਫੀ ਜ਼ਿਆਦੀ ਆ, ਲੜਾਂ ਤੁਸੀਂ ਵੇਖ ਲਿਓ, ਠੀਕ ਆ ਜੀ। ਢਿੱਲ ਕਾਫੀ ਜ਼ਿਆਦੀ ਹਵਾਨੇ 'ਚ ਤੇ ਬਣ ਜੂਗੀ ਦੋਸਤੋ ਸਮੇਂ ਦੇ ਹਿਸਾਬ ਨਾਲ, ਕੋਈ ਸੱਤ ਕੁ ਦਿਨ ਹਜੇ ਪੈਂਡਿੰਗ ਆ ਇਹਦੇ ਸੂਣ ਦੇ ਵਿੱਚ।
ਢਿੱਲਾਂ ਢੁੱਲਾਂ ਬੜੀਆਂ ਸੰਸਾ ਭਾਈ ਬਾਨਾ ਗਾਣੇ।
ਠੀਕ ਹੈ, ਠੰਡੀ ਠੁੰਡੀ ਹੈ ਬਿਲਕੁਲ।
ਹਾਂ, ਥੋੜਾ ਉਦਾਂ ਤਾਂ ਠੰਡੀ ਆ, ਪਰ ਕੈਮਰਾ ਥੋੜਾ ਜਿਹਾ ਡਰਦੀ ਜੀ ਹੈ ਨਾ, ਆਵੇ ਕਾਲ ਜੀ ਕਰਦੀ।
ਹਾਂ ਹੂੰ ਲਓ ਜੀ, ਠੀਕ ਹੈ। ਤੇ ਬਾਈ ਸਤਨਾਮ, ਇਹ ਕਿੰਨੀ ਦੀ ਦੇਵਾਂਗੇ ਵੀਰ?
ਇਹਦਾ ਭਾਜੀ ਮੁੱਲ ਜਿੰਨਾ ਮਰਜ਼ੀ ਕਰੀਏ, ਭਾਵੇਂ ਪੈਂਤੀ ਕਰੀਏ, ਜਿੰਨਾ ਮਰਜ਼ੀ, ਇਹ ਤੀਹ ਹਜ਼ਾਰ ਚੋਂ ਛੋਟ ਛਾਪਾ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਹਾਂਜੀ, ਤੀਹ ਦੇ ਵਿੱਚੋਂ।
ਹਾਂਜੀ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਆ ਗਿਆ ਭੈਣ ਭਰਾ ਦੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਤੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਤੇ ਸੰਪਰਕ ਤੁਸੀਂ ਕਰ ਲਿਓ। ਦੂਜਾ ਸੂਆ ਇਸ ਵੈੜ ਨੇ ਸੂਣਾ ਤੇ ਤੀਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਠੀਕ ਹੈ ਜੀ, ਓਕੇ। ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਵੀਰ।
ਇਹ ਭਾਜੀ ਆਪਣੇ ਗੱਭਣ ਆ ਗਈ ਜੀ, ਤੇ ਇਹ ਵੀ ਮੰਨ ਲਓ ਹਫਤਾ ਕੇ ਤੇ ਹਫਤੇ ਦੇ ਅੰਦਰ ਬਾਹਰ ਸੌ ਲੈਂਦੀ ਏ।
ਹਾਂਜੀ, ਅੱਛਾ ਜੀ,
ਤੇ ਬਾਕੀ ਸੀਸ ਲੱਗ ਬੜੀ, ਵੇਖੋ ਜਿੱਦਾਂ ਮਰਜ਼ੀ ਥੱਲੇ ਬਈ ਜਾਓ, ਕੱਖ ਨਹੀਂ ਹੁੰਦੀ, ਜਿੱਦਾਂ ਮਰਜ਼ੀ ਲੈ ਗਾਂ ਵਰਗੀ।
ਲਓ ਜੀ, ਠੀਕ ਆ।
ਤੇ ਸੂਆ ਭਾਜੀ ਤੱਜਾ ਜਾਂਦੇ, ਘਰ ਵਾਲੇ ਤੱਜਾ ਹੀ ਆ ਪ੍ਰੋਪਰ ਸੂਆ।
ਸੂਆ ਕਿੰਨਾ ਦੱਸਿਆ ਜੇ? ਅੱਛਾ ਜੀ, ਆਪਾਂ ਕਿੰਨਾ ਆਨੇ ਆ?
ਆਪਾਂ ਵੀ ਫਿਰ ਤੱਜਾ ਹੀ ਜਾਂਦੇ, ਘਰ ਵਾਲੇ ਤੱਜਾ ਆਂਦੇ ਜੀ।
ਠੀਕ ਆ ਜੀ। ਲਓ ਦੋਸਤੋ, ਵੀਰਾਂ ਦਾ ਵੀ ਘਰ ਵਾਲੇ ਦੂਜਾ, ਆਪਾਂ ਤੀਜਾ ਕਹਿੰਦੇ ਆ।
ਹਾਂਜੀ,
ਠੀਕ ਆ ਜੀ। ਬਾਕੀ ਹਾਈਟ ਮੀਡੀਅਮ ਆ, ਜੰਮੀ ਵਾਲੀ ਤੁਸੀਂ ਪੂਰੀ ਵੇਖ ਲਓ। ਠੀਕ ਆ ਜੀ, ਸਮੀ ਸੁੰਬੀ ਪੂਰੀ ਆ, ਜਿੰਨਾ ਵੀ ਕਰਮ ਵਾਲੀ ਨੂੰ ਬਿਲਕੁਲ ਕੱਦ ਕਾਠ ਆ, ਉਸ ਅਕੋਰਡਿੰਗ ਤੁਸੀਂ ਦੇਖੋਗੇ ਭਾਰਾ ਪੇਟ, ਵਜਨ ਨੋੜ ਪੂਰਾ। ਠੀਕ ਆ। ਤੇ ਦਿਨ ਕਿੰਨੇ ਕੁ ਲੈ ਜੂ? ਹਫਤਾ ਕਾ ਜੇ?
ਹਫਤਾ ਲੈ ਹੀ ਜਾਣਾ ਭਾਜੀ ਇਹਨੇ।
ਹੂੰ ਠੀਕ ਆ।
ਢਿੱਲਾਂ ਢੁੱਲਾਂ ਬਥੇਰੀਆਂ ਜਦੋਂ
ਲਓ ਜੀ, ਠੀਕ ਆ। ਸੋ ਲੇਵੇ ਦੇ ਵਿੱਚ ਦੋਸਤੋ ਢਿੱਲ ਢੁੱਲ ਕਾਫੀ ਜ਼ਿਆਦੀ ਆ, ਹਫਤਾ ਕੁ ਸਮਾਂ ਅਜੇ ਕੱਢਦੀ ਆ। ਠੀਕ ਆ ਜੀ, ਹਫਤਾ ਸਮਾਂ ਲੈ ਜਾਊਗੀ। ਹੈ ਪਤਲੇ ਪਿੰਡੇ ਦੇ ਵਿੱਚ ਆ ਤੇ ਸਿੰਘ ਵੀ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆ।
ਪਰਲੀ ਚਮੜੀ ਦੀ।
ਆਹ ਦੇਖੋ ਜੀ, ਆਹ ਮੂੰਹ ਮੱਥੇ ਤੋਂ, ਠੀਕ ਹੈ ਜੀ, ਆਹ ਥਣ ਦੇ ਜੀ। ਠੀਕ ਹੈ ਜੀ। ਬਾਕੀ ਬਾਈ ਸਤਨਾਮ, ਭਾਰ ਪਿੱਛੇ ਦੀ ਕੋਈ ਤਿੱਪਣ ਦੇ ਵਿੱਚ?
ਭਾਜੀ ਨਾ ਨਾ ਭਾਰ ਪਿੱਛੇ ਦੀ ਕੋਈ ਆਪਣੀ ਗਾਰੰਟੀ ਆ, ਟਿੱਪ ਕੇ ਆਪਾਂ ਆਪਦੀ ਤਸੱਲੀ ਕੀਤੀ ਹੈ, ਕੋਈ ਆਵੇ ਭੈਣ ਭਰਾ ਦੀ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਹੂੰ
ਬਾਕੀ ਆਪਣੀ ਗਾਰੰਟੀ ਆ ਭਾਰ ਪਿੱਛੇ ਦੀ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਭਾਰ ਪਿੱਛੇ ਦੀ ਪੂਰੀ ਤਸੱਲੀ ਆ ਤੇ ਆਪਦਾ ਕੋਈ ਵੀਰ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਵੇ। ਠੀਕ ਆ। ਤੇ ਮੱਝ ਤੁਹਾਨੂੰ ਵਿਖਾ ਦਿੱਤੀ ਦੋਸਤੋ, ਚੰਗੀ ਆ ਮੱਝ ਓਵਰਆਲ ਜਿੰਨੀ ਸਾਰੀ ਆ। ਤੇ ਪੜਤਾ ਕੀ ਇਹਦਾ ਵੀਰ?
ਪੜਤਾ ਭਾਜੀ ਇਹਦਾ ਸੱਠ ਹਜ਼ਾਰ ਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ ਜੀ।
ਸੱਠ ਦੇ ਵਿੱਚੋਂ ਕਿੰਨਾ ਕੁ
ਹਾਂਜੀ, ਥੋੜਾ ਬਹੁਤਾ ਛੋਟ ਛਪਾ ਗਿਆ ਭੈਣ ਭਰਾ ਦਾ ਕਰ ਦਾਂਗੇ ਮੌਕੇ ਤੇ ਜੀ,
ਕਿੰਨਾ ਕੁ?
ਇੱਕ ਹਜ਼ਾਰ ਛੱਡ ਦਾਂਗੇ ਜੀ।
ਅੱਛਾ, ਲੈ ਤੇ ਪੂਰਾ ਉਹਨਾਂ ਕੁ ਰੱਖਿਆ ਵੀ ਇੱਕ ਹਜ਼ਾਰ ਹੀ ਮਾਨਤਨ ਕਰਨਾ।
ਹਾਂਜੀ, ਹਾਂ ਨਹੀਂ ਜਾ ਕੋਈ ਹੋਰ ਕੋਈ ਭੈਣ ਭਰਾ ਥੋੜਾ ਬਹੁਤਾ ਮਾਨਤਾਨ ਹੋਰ ਕਰ ਦਾਂਗੇ।
ਚਲ ਹੋਰ ਕਰ ਦਿਆਂਗੇ। ਲਓ ਦੋਸਤੋ, ਵੈਸੇ ਪਸ਼ੂ ਸਾਡੇ ਜਿੰਨੇ ਵੀ ਹੁੰਦੇ ਆ ਬਿਲਕੁਲ ਜਾਇਜ਼ ਹੀ ਹੁੰਦੇ ਆ।
ਹਾਂਜੀ, ਕਰਦੇ ਕਰਦੇ ਕੋਈ ਗੱਲ ਨਹੀਂ,
ਠੀਕ ਆ ਜੀ। ਰੇਟ ਪੜਤਾ ਪਹਿਲਾਂ ਹੀ ਉਹਨਾਂ ਕੁ ਕੀਤਾ ਜਾਂਦਾ, ਮੁੱਲ ਉਹਨਾਂ ਕੁ ਕੀਤਾ ਜਾਂਦਾ, ਪਰ ਫਿਰ ਵੀ ਵੀਰਾਂ ਦਾ ਵੀ ਉਨਾਹਠ ਹਜ਼ਾਰ ਦੀ ਹੋਣ ਹੋ ਗਈ ਆ।
ਮੌਕੇ ਤੇ ਕਰਦੇ ਕੋਈ ਗੱਲ ਨਹੀਂ।
ਠੀਕ ਆ ਜੀ। ਵਿੱਚੋਂ ਹੋਰ ਵੀ ਮਾਨਤਨ ਕਿਸੇ ਭੈਣ ਭਰਾ ਸੱਜਣ ਦੇ ਘਰ ਆਏ ਦਾ ਜਿਹੜਾ ਹੋਰ ਵੀ ਛੋਟ ਛੱਪਾ ਹੋ ਜਾਊਗਾ। ਤੇ ਮੱਝ ਤੁਸੀਂ ਦੇਖ ਲਈਏ, ਕੋਈ ਵੀਰ ਸੂਬਿਆਂ ਦੇ ਅਕੋਰਡਿੰਗ ਆਪਦੀ ਜੱਜਮੈਂਟ ਕਰ ਲੇ, ਤੀਜਾ ਮੰਨ ਲਏ, ਦੂਜਾ ਮੰਨ ਲਏ, ਚੌਥਾ ਮੰਨ ਲਏ। ਠੀਕ ਆ ਜੀ। ਤੇ ਪਤਲੇ ਪਿੰਡੇ ਦੇ ਵਿੱਚ ਬਿਲਕੁਲ ਸਿੰਗਲ ਹੱਡੀ ਦੀ, ਬਾਕੀ ਚੋਣ ਚੂਣ ਚੰਗੀ ਨਿਕਲੂਗੀ ਇੰਨੇ ਰੇਟ ਦੇ ਵਿੱਚ। ਦੋਸਤੋ ਵੈਸੇ ਸਾਰੇ ਵੀਰ ਸਿਆਣੇ ਆ, ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਭਰਨਾ ਪੈਂਦਾ। ਠੀਕ ਆ।
ਬਾਕੀ ਦੁੱਧ ਦੇ ਸੰਧੂ ਸਾਹਿਬ ਦਸ ਹਜ਼ਾਰਾਂ ਕਿਲੋ ਕੱਢੀ ਜਾਣਾ, ਦਸ ਕਿਲੋ ਦੇਈ ਜਾਣਾ ਬੜੇ ਆਰਾਮ ਨਾਲ ਇਹਨੇ।
ਹਾਂ, ਬਿਲਕੁਲ।
ਹਾਂਜੀ,
ਲੈ ਸਤਨਾਮ, ਅੱਗੇ ਆਪਣੇ ਕੋਲ ਵੀਰ ਆਹ ਜਿਹੜੀ ਵੈੜ ਖੜੀ ਹੈ,
ਇਹ ਭਾਜੀ ਵੈੜ ਸੂਈ ਜੇ ਰਾਤ ਦੀ।
ਰਾਤ ਹੀ ਸੂਈ ਹੈ।
ਹਾਂਜੀ, ਇਹ ਪਹਿਲਣ ਵੈੜ ਜੇ ਪਹਿਲਣ।
ਠੀਕ ਹੈ ਜੀ।
ਬਾਕੀ ਥਣ ਥੁਣ ਵੇਖੋ ਕਿੱਡਾ ਵਿਰਲਾਂ ਤੇ।
ਆ ਇਹ ਸੂਈ ਹੈ, ਠੀਕ ਹੈ ਜੀ।
ਹਾਂਜੀ, ਇਹ ਭਾਜੀ ਰਾਤ ਸੂਈ, ਬਾਰਾਂ ਕੁ ਵਜੇ ਸੂਈ।
ਪਹਿਲਾ ਸੂਆ, ਰਾਤ ਹੀ ਸੂਈ ਹੈ। ਰਾਤ ਬਾਰਾਂ ਕੁ ਵਜੇ।
ਹਾਂਜੀ, ਜੇਰ ਜੂਰ ਪੈ ਗਈ, ਮੰਨ ਲਓ ਸਵੇਰੇ ਚਾਰ ਕੁ ਵਜੇ ਜੇਰ ਪਈ ਜੀ, ਚਾਰ ਤੇ ਪੰਜ।
ਜੇਰ ਜੂਰ ਕਿੰਨੇ ਕੁ ਵਜੇ ਪਾਤੀ ਸੀ? ਠੀਕ ਆ।
ਵੀਡੀਓ ਵੀਡੀਓ ਆਪਣੇ ਕੋਲ ਪਈ।
ਬੱਚਾ ਮਗਰ ਦੇ ਬੱਚਾ?
ਬੱਚਾ ਮਗਰ ਮੇਲ ਕਾਫ ਆ ਗਿਆ ਬੱਚਾ ਜੀ।
ਲਓ ਵੀ ਇਹ ਬੱਚਾ ਦੋਸਤੋ ਮਗਰ, ਠੀਕ ਹੈ ਜੀ। ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਆਹ ਕਰੋ ਚੈੱਕ, ਠੀਕ ਆ। ਤੇ ਚੋਈ ਆ ਸੁਬਾਹ ਕੋਈ?
ਚੋਈ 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 ਸਵੇਰੇ ਆਪਾਂ ਦੋ ਕਿੱਲੋ ਚੋਈ ਤੇ ਬੱਚੇ ਬੱਚੇ ਨੂੰ ਜਗਾਇਆ ਬਸ।
ਅੱਛਾ, ਆ ਕਿੰਨਾ ਬੋਲਾ ਇਹਦੇ ਥੱਲੇ?
ਇਹਦੇ ਥੱਲੇ ਬੋਲਾ ਭਾਜੀ ਹੁਣ ਮੰਨ ਲਓ ਵੇਖੋ ਆਪਾਂ ਦੇ ਦੋ ਕਿੱਲੋ ਚੋਈ ਜੇ।
ਅੱਛਾ ਜੀ।
ਹਾਂਜੀ, ਬਾਕੀ ਤੁਹਾਨੂੰ ਮੰਨ ਲਓ ਥੱਲਾ ਵੇਖੋ, ਜਿਹੜੇ ਹਿਸਾਬ ਨਾਲ ਥੱਲਾ ਉਸ ਹਿਸਾਬ ਨਾਲ ਦੁੱਧ ਜ਼ਿਆਦਾ ਨਹੀਂ ਤੇ।
ਲਓ ਜੀ, ਠੀਕ ਹੈ ਜੀ। ਥੱਲਿਓਂ ਦੋਸਤੋ ਵੇਖੋ ਤੁਸੀਂ, ਵਿਰਲਾ ਬੰਡਾ ਵੇਖੋ, ਥਣ ਵੇਖੋ, ਬਹੁਤ ਪਸੰਦੀਦਾਰ ਥਣ ਆ, ਹੱਥੀ ਚੋਆਈ ਵਾਲਾ ਥਣ। ਸੋ ਵਿਰਲਾ ਵਿੱਥਾਂ ਬਹੁਤ ਜ਼ਿਆਦੀਆਂ ਨੇ, ਠੀਕ ਆ ਜੀ। ਗਿੱਠ ਗਿੱਠ ਦੀ ਵੰਡ ਆ ਆਪਸੀ ਥਣਾਂ ਦੀ। ਤੇ ਆਹ ਦੇਖੋ, ਲਿਆਓ ਜੀ ਸਤਨਾਮ ਭਾਈ, ਖੋਲ ਦਈਏ ਇਹਨੂੰ ਵੀ।
ਲਓ ਜੀ,
ਸੋ ਪਹਿਲਣ ਵਹਿੜ ਆ ਦੋਸਤੋ, ਤਾਜ਼ੀ ਸੂਈ ਆ, ਸੱਜਰ ਰਾਤ ਹੀ ਸੂਈ ਆ ਵੀਰ ਦੱਸ ਰਿਹਾ।
ਕੀ ਬੜੀ
ਤੇ ਕੱਦ ਵੱਡਾ ਇਹਦਾ, ਠੀਕ ਆ ਜੀ। ਕੱਦ ਮੀਡੀਅਮ, ਇੱਕ ਨਾਰਮਲ ਹਾਈਟ ਆਉਂਦੀ ਆ ਮੀਡੀਅਮ, ਤੇ ਉਹਦੇ ਤੋਂ ਪਲੱਸ ਹਾਈਟ ਆ। ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਕੱਦ ਕੁੱਦ ਭਾਜੀ ਬਾਕੀ ਬਹੁਤ ਆ ਵੱਡਾ।
ਝੁੰਗੀ ਆ, ਠੀਕ ਆ ਜੀ। ਬਾਕੀ ਸਿੰਗ ਥੋੜਾ ਜਿਹਾ ਅਠਾਹ ਨੂੰ ਆ, ਝੁੰਗੀ ਥੋੜਾ ਜਿਹਾ। ਸਤਨਾਮ ਲੰਮਾ ਤੋਰ ਲਿਓ ਅਗਾਂਹ ਨੂੰ। ਆਹ ਦਿਖਾ ਦਈਏ, ਲਓ ਜੀ।
ਬਾਕੀ ਭਾਜੀ ਇਹ ਰਾਤ ਦੀ ਸੂਈ ਹੈ, ਪੱਠੇ ਪੁੱਠੇ ਨਹੀਂ ਚੁੱਕੇ ਇਹਨੇ।
ਆਹ ਠੀਕ ਆ ਜੀ। ਸੋ ਥਣ ਥੂਣ ਵਾਲੇ ਪਾਸੇ ਦੋਸਤੋ ਪੂਰੀ ਖਬਰਦਾਰ ਆ, ਲੇਵੇ ਥਣ ਵਾਲੇ ਪਾਸੇ। ਤੇ ਸੂਸਵਾ ਦੇ ਵਿੱਚ ਚਲੋ ਇੱਕ ਵਾਰੀ ਪਸ਼ੂ ਆਇਆ, ਨਾੜੂ ਨਾਲ ਆ ਬੱਚੇ ਦੇ ਪ੍ਰੋਪਰ ਤੁਹਾਨੂੰ ਦਿਖਾਈ ਦਿੱਤਾ।
ਇਹ ਸੂਝ ਹੀ ਜਾਈ।
ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਨਾਰਮਲ ਆਪਾਂ ਦਿਖਾ ਦਿੰਦੇ ਆ, ਕਰੋ ਚੈੱਕ। ਠੀਕ ਆ ਜੀ। ਲੈ ਸਤਨਾਮ, ਇਹਦੀ ਮੰਗ ਵੀਰੇ ਕੀ ਕਰਦਾ ਫਿਰ?
ਇਹਦਾ ਮੁੱਲ ਭਾਜੀ ਭਾਵੇਂ ਜਿੰਨਾ ਮਰਜ਼ੀ ਕਰ, ਭਾਵੇਂ ਪੰਤਾਲੀ ਕਰੀ ਜਾਈਏ, ਭਾਵੇਂ ਪੰਜਾਹ ਕਰੀ ਜਾਈਏ।
ਹਾਂਜੀ,
ਜਿਹੜੀ ਜੈਸਨੋ ਵੱਛੀ ਚਾਲੀ ਹਜ਼ਾਰ ਚੋਂ ਦੋ ਛੱਡਾਂਗੇ ਜੀ।
ਚਾਲੀ ਹਜ਼ਾਰ ਦੇ ਵਿੱਚੋਂ।
ਹਾਂਜੀ, ਦੋ ਹਜ਼ਾਰ ਛੱਡ ਦਾਂਗੇ ਜੀ।
ਠੀਕ ਹੈ ਜੀ।
ਉਹਦੇ ਵਿੱਚੋਂ ਹੋਰ ਮਾਨ ਤਾਨ ਕਰ ਦਾਂਗੇ ਜੀ।
ਫਿਰ ਅਠੱਤੀ ਹਜ਼ਾਰ ਹੋ ਗਿਆ, ਅਠੱਤੀ ਚੋਂ ਵੀ ਹੋਰ ਹੋ ਜਾਊਗਾ।
ਸੱਤੀ ਮੰਨ ਲਓ ਹਾਂ ਨਾ ਸੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਕੋਈ ਕਸਰਾ ਕੁਸਰਾ ਕੱਢ ਕੇ ਹੈ ਕੰਮ।
ਕਸਰਾਂ ਕੁਸਰਾਂ ਕੱਢ ਕੇ। ਬਾਕੀ ਵੈੜ ਦਾ ਕੱਦ ਬੁੱਤ ਵੇਖੋ,
ਠੀਕ ਆ ਜੀ। ਲਓ ਦੋਸਤੋ, ਸੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ, ਠੀਕ ਆ ਜੀ। ਤੇ ਬੌਲੇ ਤੇ ਚੱਲ ਰਹੀ ਆ, ਕੋਈ ਭਰਾ ਆਪਦੀ ਚੋਕੇ ਤਸੱਲੀ ਕਰ ਲੇ। ਸੈਂਤੀ ਹਜ਼ਾਰ ਦੇ ਵਿੱਚ ਮਿਲ ਜੂਗੀ। ਵੱਡਾ ਕੱਦ, ਠੀਕ ਆ ਜੀ, ਕੱਦ ਕੁੱਦ ਚੰਗਾ, ਬਾਕੀ ਥਣ ਲੇਵਾ ਸਾਫ ਆ ਪੂਰਾ।
ਥਣ ਥੁਣ ਬਹੁਤ ਵਧੀਆ ਲੱਗਾ ਜੀ।
ਤੇ ਵੀ ਸਤਨਾਮ, ਅੱਗੇ ਆਪਣੇ ਕੋਲ ਵੀਰੇ ਜਿਹੜੀ ਇਹ ਮੱਝ ਆ ਗਈ ਆ ਵੀਰੇ।
ਇਹ ਭਾਜੀ ਮੈਂ ਮੰਨ ਲਓ ਤੁਸੀਂ ਤੋਕੜੀ ਮੰਨ ਕੇ ਚਲੋ, ਹਜੇ ਉਹ ਆਂਦੇ ਦੋ ਮਹੀਨੇ ਹੋ ਗਏ ਤੇ ਡਾਕਟਰ ਨੂੰ ਮੈਂ ਫੋਨ ਕੀਤਾ, ਡਾਕਟਰ ਅਜੇ ਆਇਆ ਨਹੀਂ ਆ।
ਹਾਂਜੀ,
ਬਾਕੀ ਆਊ ਤੇ ਆਪਾਂ ਵੀਡੀਓ ਵਿੱਚ ਉਹ ਲਾ ਦਾਂਗੇ, ਜਿਸ ਤਰ੍ਹਾਂ ਮੰਨ ਲਓ ਕੋਈ ਭੈਣ ਭਰਾ ਫੋਨ ਕਰੂ ਫਿਰ ਦੱਸ ਦਾਂਗੇ ਜੋ ਵੀ ਹੋਇਆ ਇਹਦਾ। ਇਹਦੇ ਥੱਲੇ ਸੱਤ ਕਿਲੋ ਦੁੱਧ ਜੇ ਪੱਕਾ ਲੀਟਰਾਂ ਨਾਲ ਮਿਣ ਕੇ।
ਬਿਲਕੁਲ ਬਿਲਕੁਲ। ਸੱਤ ਕਿਲੋ ਦੁੱਧ ਵੀ ਆ। ਤੇ ਮਹੀਨੇ ਕਿੰਨਿਆਂ ਦੀ ਗੱਭਣ ਦੱਸ?
ਹਾਂਜੀ, ਇਹ ਮਹੀਨਾ ਭਾਜੀ ਦੋਵਾਂ ਦੀ ਆਂਦੇ ਬਣੀ ਆ ਤੇ ਬਾਕੀ ਹਾਂਜੀ ਦੋਵਾਂ ਦੀ ਬਣੀ ਆ।
ਦੋ ਦੀ ਬਣੀ ਆ। ਮਾਲੀ ਤੋਂ ਕਿ ਟੀਕਾ ਟੂਕਾ ਰਖਾਇਆ?
ਨਹੀਂ ਨਹੀਂ, ਮਾਲੀ ਤੋਂ ਮਾਲੀ ਇਦਾਂ ਖੁੱਲ੍ਹਾ ਹੀ ਮੰਨ ਲਓ ਤੋਂ ਛੱਡਿਆ ਉਹਨਾਂ ਜੀ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਮਾਲੀ ਤੋਂ ਬਣੀ ਆ। ਬਾਕੀ ਦੋ ਮਹੀਨੇ ਦਾ ਕੰਪਲੀਟ ਸਮਾਂ ਹੋ ਗਿਆ। ਡਾਕਟਰ ਹਜੇ ਲੇਟ ਆਉਣਾ ਸੀਗਾ, ਤਾਂ ਕਰਕੇ ਇੱਕ ਵਾਰੀ ਮੈਂ ਤੁਹਾਨੂੰ ਨੋਟ ਕਰਾਤਾ ਸੀਗਾ ਵੀ ਡਾਕਟਰ ਜਦੋਂ ਦੋਸਤੋ ਚੈੱਕ ਪਾਸ ਕਰ ਗਿਆ ਇਹਨੂੰ, ਉਹ ਤੁਸੀਂ ਕਾਲ ਕਰਕੇ ਪੁੱਛ ਲਿਓ, ਠੀਕ ਹੈ ਜੀ, ਆਫਟਰ ਅਪਲੋਡਿੰਗ, ਠੀਕ ਹੈ ਜੀ। ਤੇ ਬਾਅਦ ਵਿੱਚ ਤੁਹਾਨੂੰ ਵੀਰ ਦੱਸ ਦੂਗਾ ਵੀ ਡਾਕਟਰ ਸਾਹਿਬ ਨੇ ਯੈਸ ਜਾਂ ਨੋ ਕਹੀ ਆ।
ਵੀ ਗੱਭਣ ਚੈੱਕ ਆ ਜਾਂ ਨਹੀਂ ਪਾਸ ਹੁੰਦੀ, ਉਹ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੂਗੀ। ਕਾਲ ਕਰ ਲਿਓ ਤੇ ਡਾਕਟਰ ਸਾਹਿਬ ਨੇ ਚੈੱਕ ਕਰ ਲੈਣੀ ਆ। ਸੱਤ ਕਿਲੋ ਦੁੱਧ ਇਸ ਮੱਝ ਦੇ ਥੱਲੇ ਤੇ ਸੂਆ ਹੈ ਸੱਤ ਕਿਲੋ ਪੱਕਾ ਜਿਹੜਾ।
ਸੱਤ ਕਿਲੋ ਦੁੱਧ ਭਾਈ ਪੱਕਾ, ਸੂਆ ਦੂਜਾ ਦੂਜਾ ਸੱਤ ਕਿਲੋ ਪੱਕਾ ਦੁੱਧ ਆਪਾਂ ਐਂ ਲੀਟਰਾਂ ਨਾਲ ਮਿਣ ਕੇ ਦੇਵਾਂਗੇ ਜੀ।
ਠੀਕ ਹੈ ਜੀ। ਔਰ ਜਿਹੜਾ ਚਵਾਈ ਦੇਣਾ ਆਪਾਂ ਉਹਦੀ ਗੱਲ ਕਰਦੇ ਹਾਂ।
ਹਾਂਜੀ, ਜਿਹੜਾ ਆਪਾਂ ਚਵਾ ਹੀ ਦੇਣਾ, ਜਿਹੜਾ ਆਪਾਂ ਚਵਾਉਣਾ ਹੀ ਹੈ ਜੀ।
ਤੇ ਸਤਨਾਮ ਸੂਬੇ ਅੱਗੇ ਕਿੰਨੇ ਲਈ ਗੱਭਣ ਹੋਊਗੀ?
ਸੂਏ ਭਾਈ ਦੂਜੇ ਲਈ ਗੱਭਣ ਜੀ,
ਤੇ ਨਹੀਂ ਕਿੰਨੇ ਲਈ?
ਦੂਜੇ ਦੂਜੇ ਲਈ ਗੱਭਣ ਜੀ।
ਆਹਾ ਠੀਕ ਆ।
ਹਾਂਜੀ,
ਦੇਖ ਦੁੱਖ ਤੋਂ ਲੱਗਦਾ ਵੀ ਜਿਵੇਂ ਤੀਜੇ ਸੂਬੇ ਲਈ ਗੱਭਣ ਹੋਣੀ।
ਨਹੀਂ ਨਹੀਂ, ਬਾਕੀ ਮੰਨ ਲਓ ਤੀਜੇ ਮੰਨ ਲਓ ਚਲੋ, ਪਰ ਉਹ ਦੂਜੇ ਦੀ ਜਾਂਦੇ ਗੱਭਣ।
ਅੱਛਾ ਜੀ।
ਹਾਂਜੀ, ਬਾਕੀ ਚਲੋ ਤੀਜਾ ਵੀ ਹੋ ਸਕਦਾ, ਆਪਾਂ ਕਿਹੜਾ ਮੰਨ ਲਓ।
ਲਓ ਦੋਸਤੋ, ਆਹ ਦੇਖੋ, ਠੀਕ ਆ ਜੀ। ਕਈ ਵਾਰ ਦੋਸਤੋ ਪੁੱਜ ਪੱਜ ਕੇ ਬਣਿਆ ਹੋਵੇ ਪਸ਼ੂ ਤੇ ਉਹ ਗੱਲ ਵੱਖਰੀ ਆ। ਬਾਕੀ ਸੂਬਿਆਂ ਦੇ ਵਿੱਚ ਵੀਰ ਦੱਸ ਰਿਹਾ ਵੀ ਅਗਾਂਹ ਦੂਜੇ ਲਈ ਗੱਭਣ, ਠੀਕ ਆ। ਸੱਤ ਕੁ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ। ਸੋ ਦੋ ਕੁ ਮਹੀਨਿਆਂ ਦੀ ਇਹ ਬਣੀ ਆ। ਚੈੱਕ ਪਾਸ ਮੈਂ ਪਹਿਲਾਂ ਫਿਰ ਡਿਟੇਲ ਜਿਹੜੀ ਦੋਸਤੋ ਰਿਪੀਟ ਕਰ ਦਿੰਦਾ ਵੀ ਡਾਕਟਰ ਸਾਹਿਬ ਨੇ ਆਉਣਾ, ਡਾਕਟਰ ਸਾਹਿਬ ਚੈੱਕ ਕਰ ਜਾਣਗੇ, ਪਾਸ ਕਹਿ ਜਾਣਗੇ ਤਾਂ ਤੁਹਾਨੂੰ ਜਿਹੜਾ ਦੋਸਤੋ ਫੋਨ ਤੇ ਵੀਰ ਦੱਸ ਦੂਗਾ ਜੋ ਵੀ, ਠੀਕ ਆ, ਇਨਫੋਰਮੇਸ਼ਨ ਬਾਅਦ ਵਿੱਚ ਹੋਈ। ਸੋ ਸੱਤ ਕਿਲੋ ਦੁੱਧ ਆ। ਬਾਕੀ ਚੋਣ ਜਾਣ ਦੀ ਕਿਵੇਂ ਹੈ ਸੱਜੇ ਖੱਬੇ ਬਹਿਣੇ
ਚੋਣ ਚਾਣ ਭਾਜੀ ਐ ਓਕੇ, ਕੋਈ ਥਣ ਦਾ ਕੋਈ ਵਾਧ ਨਹੀਂ, ਕੋਈ ਘਾਟ ਨਹੀਂ ਐ, ਪੋਲੀ ਰੂ ਵਰਗੀ।
ਇੱਥੇ ਤਾਂ ਇਹ ਤਾਂ ਨਹੀਂ ਸਤਨਾਮ ਕੋਈ ਦੂਰੋਂ ਨੇੜਿਓਂ ਆ ਜਾਏ ਤਾਂ ਬਾਈ ਧਾਰਾਂ ਨੇ ਘੱਟ ਨਿਕਲਦੀਆਂ ਫਿਰਦੀਆਂ।
ਨਾ ਨਾ ਭਾਜੀ, ਇਹ ਕਦੀ ਵੀ ਨਹੀਂ ਹੋ ਸਕਦਾ, ਜੇ ਕੋਈ ਹੋਊ ਤਾਂ ਆਪਾਂ ਦੱਸਾਂਗੇ ਵੀਡੀਓ ਦੇ ਵਿੱਚ ਜ਼ਰੂਰ।
ਬਿਲਕੁਲ ਜੀ।
ਹਾਂਜੀ,
ਲਓ ਵੀ ਦੋਸਤੋ, ਵੀਡੀਓ ਦੇ ਵਿੱਚ ਵੀਰਾਂ ਦਾ ਵੀ ਆਪਾਂ ਨੋਟ ਕਰਾ ਦਈਦਾ, ਕੋਈ ਵੀ ਕੋਈ ਉੱਨੀ ਇੱਕੀ ਕੋਈ ਕਮੀ ਪੇਸ਼ੀ ਹੋਵੇ। ਤੇ ਫਿਲਹਾਲ ਚੋਣ ਚਾਣ ਇੱਕ ਨੰਬਰ ਆ। ਤੇ ਸੁਬਾਹ ਚਵਾਈ ਕਰ ਲਈ ਸੀ ਇਹਦੀ?
ਇਹ ਭਾਜੀ ਸੁਬਾਹ ਚਵਾਈ ਕਰਕੇ ਦੀ ਅੱਠ ਵਜੇ ਲਿਆਂਦੀ ਜੀ ਆਪਾਂ।
ਅੱਛਾ ਜੀ, ਅੱਜ ਹੀ ਆਈ ਆ।
ਹਾਂਜੀ, ਅੱਜ ਹੀ ਆਈ, ਅੱਜ ਸਵੇਰੇ ਆਈ ਅੱਠ ਵਜੇ।
ਠੀਕ ਆ ਜੀ, ਠੀਕ ਆ।
ਹਾਂਜੀ,
ਸਤਨਾਮ ਦਈਏ ਕਿੰਨੇ ਦੀ ਵੀਰੇ?
ਵੇਖ ਲਓ ਭਾਜੀ, ਇਹਦਾ ਮੰਨ ਲਓ ਜਿਹੜੀ ਆਪਾਂ ਜੈਸ ਨੂੰ ਹੀ ਦੇਣੀ ਹੈ ਨਾ ਸੰਤਾਲੀ ਹਜ਼ਾਰ ਦੀ ਤਾਂ।
ਸੰਤਾਲੀ ਹਜ਼ਾਰ ਦੀ।
ਹਾਂਜੀ,
ਕੋਈ ਪੰਜਾਹ ਨਹੀਂ, ਕੋਈ ਬਵੰਜਾ ਨਹੀਂ, ਵੀ ਇਕੱਠੀ ਇੱਕ ਵਾਰੀ ਸੱਟ ਮਾਰਤੇ।
ਨਹੀਂ ਨਹੀਂ, ਇਕੱਠੀ ਇੱਕ ਵਾਰੀ ਆਪਾਂ ਜਿਹੜੀ ਆਪਾਂ ਦੇਣੀ ਹੈ ਨਾ, ਬਾਕੀ ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ ਹੋਰ ਭੈਣ ਭਰਾ ਦਾ।
ਹਾਂ ਠੀਕ ਹੈ ਜੀ।
ਹਾਂਜੀ
ਲਓ ਵੀ ਸੰਤਾਲੀ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ। ਬੇਸ਼ੱਕ ਕਿਸੇ ਵੀਰ ਨੇ ਖਰੀਦਦਾਰੀ ਕਰਨ ਤੋਂ ਪਹਿਲਾਂ ਮੈਂ ਫੇਰ ਉੱਥੇ ਗੱਲ ਤੇ ਆ ਜਾਣਾ ਦੋਸਤੋ, ਕਿਸੇ ਵੀਰ ਨੇ ਡਾਕਟਰ ਤੋਂ ਪੁੱਛ ਕੇ ਡਾਇਰੈਕਟ, ਠੀਕ ਆ, ਸੈਟੀਸਫਾਈ ਹੁੰਦਾ ਕੋਈ ਵੀਰ ਤੇ ਸਾ ਬਿਲਕੁਲ ਆਹਮੋ ਸਾਹਮਣੇ ਪੁੱਛ ਕੇ ਤੁਸੀਂ ਸੰਤੁਸ਼ਟੀ ਕਰ ਲਿਓ। ਚੈੱਕ ਪਾਸ ਨਿਕਲ ਆਉਂਦੀ ਆ ਤੇ ਫਿਰ ਵੀ ਰੇਟ ਇਹੋ ਰਹਿਣ ਵਾਲਾ, ਠੀਕ ਆ ਜੀ। ਤੇ ਫਿਲਹਾਲ ਇਹ ਜਿਹੜੀ ਦੋਸਤੋ ਮੱਝ ਆ ਸੰਤਾਲੀ ਹਜ਼ਾਰ ਦੇ ਵਿੱਚ। ਅੱਛਾ, ਤੇ ਬਾਕੀ ਮੰਨ ਲਾ ਵੀ ਜੇਕਰ ਚਲੋ ਇੱਕ ਪੋਜ਼ਿਟਿਵਿਟੀ ਆਪਾਂ ਸੋਚਦੇ ਹਾਂ ਵੀ ਜੇਕਰ ਨਿਕਲ ਆਉਂਦੀ ਆ, ਚਲੋ ਫਿਰ ਤਾਂ ਰੇਟ ਸੇਮ ਰਹਿਣਾ ਹੀ ਰਹਿਣਾ।
ਹਾਂਜੀ, ਨਹੀਂ ਨਹੀਂ ਭਾਜੀ, ਰੇਟ ਸੇਮ ਹੀ ਰਹੂ, ਚਾਹੇ ਨਿਕਲਦੀ ਚਾਹੇ ਨਹੀਂ ਨਿਕਲਦੀ, ਰੇਟ ਇਹੋ ਰਹੂ ਆਪਣਾ।
ਹਾਂ, ਸੱਤ ਕਿਲੋ ਦੇ ਹਿਸਾਬ ਨਾਲ ਰੇਟ ਉਹੀ ਰਹੂ।
ਸੱਤ ਕਿਲੋ ਹਿਸਾਬ ਨਾਲ ਸੱਤ ਕਿਲੋ ਦੁੱਧ ਨੈਟ ਪੂਰਾ ਦੋ ਟਾਈਮ ਆਪਾਂ ਚੋ ਕੇ ਦਵਾਂਗੇ ਭੈਣ ਭਰਾ ਨੂੰ।
ਪਰ ਚਵਾ ਕੇ ਆਪਾਂ ਦੇਣੀ ਆ ਤੇ ਚਾਹੇ ਗੱਭਣ ਨਿਕਲ ਆਵੇ ਚਾਹੇ ਪਾਸ ਨਹੀਂ ਆਉਂਦੀ, ਪਰ ਰੇਟ ਸੇਮ ਹੀ ਆ।
ਹਾਂ, ਚਵਾ ਕੇ ਦੇਣੀ ਆਪਾਂ। ਹਾਂਜੀ ਹਾਂਜੀ, ਰੇਟ ਸੇਮ ਹੀ ਰਹੂ ਭਾਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਵੀ ਗੱਲ ਕਲੀਅਰ ਕਰ ਦਿੱਤੀ ਆ।
ਹਾਂਜੀ,
ਤੇ ਬਾਕੀ ਮੇਰਾ ਭਰਾ ਤੁਸੀਂ ਆਪਦਾ ਹਿਸਾਬ ਕਿਤਾਬ ਆਪਣੀ ਵੰਡ ਲਾ ਲਿਓ, ਠੀਕ ਆ ਜੀ। ਆਹ ਥਣ ਹੈ, ਉਲਟ ਬਹਿਣੀ ਪਾਈ ਤੋਂ ਤੁਹਾਨੂੰ ਦਿਖਾ ਰਿਹਾ ਮੈਂ, ਹੱਥੀ ਚਵਾਈ ਦਾ ਥਣ ਦੋਸਤੋ, ਤੇ ਚੋਣ ਚਾਣ ਚੰਗੀ ਦੱਸ ਰਿਹਾ ਵੀਰ।
ਚੋਣ ਚਾਣ ਬਹੁਤ ਪੋਲੀ, ਨਿਰਾ ਰੂੰ ਜੀ ਨਿਰਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਸੰਤਾਲੀ ਹਜ਼ਾਰ ਦੇ ਵਿੱਚ ਇਹ ਮਿਲ ਜੂਗੀ। ਅੱਗੇ ਸਤਨਾਮ ਆਪਣੇ ਕੋਲ ਜਿਹੜੀ ਆਹ ਗਾਂ ਵਹਿੜ ਆ ਗਈ ਹੈ।
ਇਹ ਭਾਜੀ ਵੈੜ ਦੂਜਾ ਸੂਆ ਸੂਈ ਜੇ।
ਠੀਕ ਆ ਜੀ।
ਹਾਂਜੀ,
ਦੂਜਾ ਸੂਆ ਤੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਮੰਨ ਲਓ ਹੋ ਹੀ ਗਿਆ ਜੀ ਹਫਤਾ।
ਲਓ ਵੀ ਹਫ਼ਤੇ ਕੁ ਦੀ ਸੂਈ ਹੈ ਤੇ ਬੱਚਾ ਮਗਰ ਇਹਦੇ?
ਬੱਚਾ ਮਗਰ ਇਹਦੇ ਬੱਚਾ ਜੀ।
ਲਓ ਮਗਰ ਇਹਦੇ ਬੱਚਾ ਦੋਸਤੋ, ਹਫ਼ਤੇ ਕੁ ਦੀ ਸੂਈ ਹੈ। ਤਾਂ ਦੁੱਧ ਕਿੰਨੇ ਕੁ ਤੇ ਚੱਲਣ ਡਈ?
ਦੁੱਧ ਦੇ ਥੱਲੇ ਭਾਜੀ ਹੁਣ ਇਸ ਟਾਈਮ ਜਿਹੜਾ ਛੇ ਕਿਲੋ ਜੀ।
ਛੇ ਕੁ ਕਿਲੋ ਆ।
ਹਾਂਜੀ,
ਠੀਕ ਆ ਜੀ। ਲਓ ਦੋਸਤੋ ਦੁੱਧ ਛੇ ਕਿਲੋ ਆ, ਹਫ਼ਤੇ ਕੁ ਦੀ ਸੂਈ ਆ।
ਜਿਹੜਾ ਆਪਾਂ ਚਵਾਈ ਦੇਣਾ ਭੈਣ ਭਰਾ ਨੂੰ।
ਠੀਕ ਹੈ ਜੀ। ਹਫ਼ਤੇ ਦੀ ਸੂਈ ਥੱਲੇ ਛੇ ਕਿਲੋ ਦੁੱਧ ਤੇ ਸੂਆ ਪਹਿਲਾਂ ਨਹੀਂ ਹੈ।
ਸੂਆ ਭਾਜੀ ਪਹਿਲਾ ਹੋ ਜਾਂ ਦੂਜਾ ਵੇ, ਇਹਨਾਂ ਨਹੀਂ ਖਿਆਲ ਜਿਹਾ ਆ, ਲੱਗਦੀ ਤਾਂ ਪਹਿਲਾਂ ਨਹੀਂ ਆ, ਬਾਕੀ ਚਲੋ ਭੈਣ ਭਰਾ ਦਾ।
ਠੀਕ ਹੈ ਠੀਕ ਹੈ। ਤਾਂ ਬੱਚੇ ਤੇ ਲੈ ਜਾਈਏ, ਬੱਚਾ ਮਗਰ ਕੀ ਸੀਗਾ? ਬੱਚੇ ਵੱਲ ਲੈ ਚਲੋ।
ਆਹ ਬੱਚਾ ਜੀ ਇਹਦਾ,
ਤੇ ਬੱਚਾ ਮਗਰ ਦੋਸਤੋ ਆ ਤੁਸੀਂ ਵੇਖ ਲਓ, ਠੀਕ ਹੈ ਜੀ। ਬੱਚਾ ਵੱਛੀ ਹੈ?
ਬੱਚਾ ਬੱਚਾ ਜੀ ਇਹਦਾ।
ਬੱਚਾ ਜੀ।
ਹਾਂਜੀ,
ਲਓ ਜੀ ਇਹ ਬੱਚਾ ਮਗਰ ਇਹਦੇ।
ਨਾੜੂ ਅੱਜ ਹੀ ਲੱਥਾ ਆ ਉਹ ਪਿਆ।
ਠੀਕ ਹੈ ਜੀ। ਬਾਕੀ ਸਤਨਾਮ ਹੈ ਛੇ ਕਿਲੋ ਜਿਹੜਾ ਧਾਰਾਂ ਚੋਣ ਚਣ ਕਿਵੇਂ?
ਮੈਂ ਨਾ ਭਾਜੀ ਆਪਾਂ ਛੇ ਕਿਲੋ ਆ ਨੈਟ ਲੀਟਰ ਮਾਰ ਕੇ ਤੇ ਫਿਰ ਅਗਲੇ ਨੂੰ ਦੇਵਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਚੋਣ ਚਣ ਵੀ ਚੰਗੀ ਆ, ਛੇ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ। ਠੀਕ ਹੈ। ਸੂਆ ਕੋਈ ਵੀਰ ਪਹਿਲਾ ਮੰਨ ਕੇ ਸੌਦਾ ਕਰ ਲੇ, ਦੂਜਾ ਮੰਨ ਕੇ ਸੌਦਾ ਕਰ ਲੇ, ਠੀਕ ਹੈ ਜੀ। ਤੇ ਆਹ ਥਣ ਦੇ ਵਾ ਇਸ ਵੈੜ ਨੂੰ ਲੱਗਾ ਜਿਹੜਾ। ਠੀਕ ਹੈ ਜੀ। ਲੈ ਵੀ ਸਤਨਾਮ ਇਹਦਾ ਮੁੱਲ ਕੀ ਕਰਦਾ ਵੀਰ?
ਇਹ ਭਾਜੀ ਜਿਹੜੀ ਆਪਾਂ ਜੈਸ ਨੂੰ ਆਪਾਂ ਦੇਣੀ ਹੈ ਨਾ, ਬਾਈ ਹਜ਼ਾਰ ਦੀ ਦੇਵਾਂਗੇ।
ਹਾਂ, ਬਾਈ ਹਜ਼ਾਰ ਦੀ।
ਹਾਂਜੀ, ਉਹਦੇ ਵਿੱਚ ਸੌ ਦੋ ਸੌ ਰੁਪਏ ਛੋੜ ਹੀ ਕਰਾਂਗੇ ਬਸ।
ਠੀਕ ਹੈ ਜੀ। ਲਓ ਦੋਸਤੋ ਬਾਈ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ।
ਬਾਕੀ ਠੰਡੀ ਠੰਡੀ ਕੰਨ ਦੀ ਕੱਖ ਨਹੀਂ, ਆਹ ਜਿੱਦਾਂ ਮਰਜ਼ੀ ਹੱਥ ਲਾਈਏ, ਕੋਈ ਚੱਕਰ ਨਹੀਂ ਇਹੋ ਜਿਹਾ।
ਠੀਕ ਹੈ ਜੀ। ਲਓ ਜੀ ਬਾਈ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਹਾਂ ਨਾਲ ਹੀ ਗੱਲਬਾਤ ਵੀਰ ਕਹਿੰਦਾ ਬਾਈ ਹਜ਼ਾਰ ਦੀ ਦੇਵਾਂਗੇ, ਸੱਜਰ ਸੂਈ ਆ। ਤੇ ਸਤਨਾਮ ਇਹ ਨਗ ਨੇ ਅੱਜ ਵੀਰੇ?
ਇਹ ਨਾਗੀ ਭਾਜੀ ਆਪਣੇ ਕੋ ਪੰਜ ਨਾਗ ਅੱਜ।
ਹਾਂ ਪੰਜ। ਤੇ ਨੰਬਰ ਕਰ ਦਈਏ ਸਾਂਝੇ?
ਹਾਂਜੀ, ਇਹਨਾਂ ਦੋ ਵੜਾਂ ਤੇ ਤਿੰਨ ਵੜਾਂ ਦੋ ਮਈਆਂ। ਹਾਂਜੀ,
ਠੀਕ ਹੈ ਜੀ। ਨੰਬਰ ਬੋਲ ਦਈਏ ਜੀ।
ਨੰਬਰ ਭਾਜੀ ਆਪਣਾ ਬਾਹਠ ਅੱਸੀ ਅੱਸੀ ਇਕੱਤੀ ਅੜਤਾਲੀ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਇਹ ਨੰਬਰ ਆ ਵੀਰ ਸਤਨਾਮ ਸਿੰਘ ਹੋਣਾ ਤੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਪਸ਼ੂ ਅੱਜ ਜਿਹੜੇ ਆਏ ਸੀਗੇ ਮੌਕੇ ਤੇ, ਠੀਕ ਹੈ ਜੀ, ਟੋਟਲ ਪੰਜ ਨਗ ਸੀਗੇ। ਪੰਜੇ ਨਗਾਂ ਦੀ ਆਪਾਂ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਦੋ ਗੱਭਣ ਸੀਗੇ ਪਸ਼ੂ, ਤਿੰਨ ਸੋਏ ਸਵਾਏ ਆ ਤੇ ਗੱਭਣ ਪਸ਼ੂਆਂ ਦੀ ਡਿਟੇਲ ਮਿਲ ਗਈ ਆ। ਸੋ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਦੋਸਤੋ ਇਹ ਕਵਰੇਜ ਆਪਣੀ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।